ਮਾੜਾ ਜਿਹਾ ਪਿੱਛਾ ਹੋ ਜਾਓ, ਬਾਬੇ ਨਾਲ ਪਲੱਥੇ ਦਾ ਖੜਿਆ ਹੈ। ਇਹ ਨਹੀਂ ਪਤਾ ਮੇਰਾ ਜੱਫਾ ਲੱਗ ਜੇ, ਬਾਬਾ ਥੱਲੇ ਕਮਾਏ ਥੱਲੇ ਦੇਖੀ ਜੋ ਪਤਾ ਨਹੀਂ ਕੀ ਬਣ ਜੇ।
ਮੰਜਾ ਮੂਧਾ ਮਾਰਨਾ ਬਾਈ।
ਸੌਦਾ ਸਾਡਾ ਕਸੂਤਾ ਹੀ ਬਣੂ ਬਾਬਾ ਅੜੀਆ ਦਾ।
ਨਹੀਂ, ਹੁਣ ਤਾਂ ਥੱਕੇ ਹੋਏ ਆ, ਹੁਣ ਨਾ ਜੱਫਾ ਲਾਈ ਹੈ।
ਮੈਂ ਵੀ ਥੱਕਿਆ ਹਾਂ ਬਾਬਾ, ਮੈਂ ਵੀ ਥੱਕਿਆ ਹੋਇਆ।
ਲੋਈ ਲਈ ਫਿਰਦਾ ਤਾਂ ਪਾਲਾ ਲੱਗਦਾ ਇਹਦਾ।
ਤੂੰ ਤਾਂ ਛਾਲਾਂ ਮਾਰਦਾ, ਤੂੰ ਕਿਤੇ ਥੱਕਿਆ ਆ?
ਮੈਂ ਰੋਜ਼ ਦਿਨ ਰਾਤ ਦੀਆਂ ਮੰਡੀਆਂ ਨੇ ਬਿੰਦ ਦੀ ਮੈਨੂੰ ਦਮ।
ਮੁੜ ਨਹੀਂ ਦਿੰਦੇ ਗਾਹਕ।
ਸਤਿਕਾਰ ਦੇਖੋ ਜੀ ਸਭ ਦਾ ਕਰਨਾ ਪੈਂਦਾ। ਐਡਾ ਆਪਾਂ ਕਿਹੜਾ ਰੱਬ ਬਣ ਗਏ। ਜੇ ਤੈਂ ਬਾਈ ਨੇ ਕਹਿਤਾ ਬਈ ਮੇਰੀ ਮੰਡੀ ਤੇ ਐਤਕਾ ਵਾਰੀ ਆ ਜਾ, ਜਾਣਾ ਪੈਂਦਾ।
ਆ ਜਾ, ਆ ਜਾ ਉਰੇ।
ਅਸੀਂ ਪੁਰਾਣੇ ਛੇੜੂ ਦਾ ਸੱਟਾ ਓਟ ਵੀ ਜਾਂਦੇ ਆ, ਨਵੇਂ ਨੂੰ ਇੱਕ ਪੈ ਜੇ ਓਟ ਨਹੀਂ ਸਕਦਾ ਬਾਈ।
ਹਾਂ ਹਾਂ,
ਸਾਡੀ ਤਾਂ ਕੋਈ ਮਰ ਗਈ, ਕੋਈ ਜੰਮ ਗਈ, ਕੋਈ ਮਰ ਗਈ। ਇਹ ਨਵੇਂ ਪੌੜੀ ਚੜਦੇ ਨੇ ਵਿਚਾਰੇ, ਪੌੜੀ
ਚੱਲੀਆਂ ਹੋਈਆਂ ਨੇ।
ਵੀਰੇ, ਉਹ ਤਾਂ ਹੁਣ ਚੱਲਣੀਆਂ ਹੀ ਪੈਂਦੀਆਂ ਉਹ ਤਾਂ ਫਿਰ ਜਦੋਂ
ਦਾ ਟੰਬਾ ਟੁੱਟ ਗਿਆ, ਇਹ ਮਰ ਜਾਣਗੇ। ਜੇ
ਬੱਚੇ ਨੂੰ ਦੁੱਧ ਜਗਾ ਦਿਓ, ਪੱਠ ਪਠੋਰਾ ਦੋ ਦਿੱਤੇ ਤਾਂ 15,000 ਮੇਰੇ ਤੋਂ ਲੈ ਜਾਓ ਇੱਕ ਮਹੀਨੇ ਬਾਅਦ ਹੀ ਦੋ ਬੱਚਿਆਂ ਦਾ। ਆਮ ਲੋਕ ਕਹਿੰਦੇ ਵੀ 4-4 5-5 ਹਜ਼ਾਰ ਨੂੰ ਮੇਮਣਾ ਵਿਕਦਾ ਪਲ ਕੇ। ਮੈਂ ਕਹਿੰਦਾ ਮੇਰਾ ਇੱਕ ਮਹੀਨਾ ਦੁੱਧ ਜਗਾ ਕੇ 15,000 ਮੇਰੇ ਤੋਂ ਹੀ ਲੈ ਜਿਓ ਜੋੜੀ ਦਾ ਬੱਚਿਆਂ ਦਾ।
ਹੁਣ ਬਾਬਾ ਜੀ ਇਹ ਗੱਭਣਾ ਨੇ।
ਵੀਰੇ, ਆਹ ਤਾਂ ਮਹੀਨੇ ਦੇ ਵਿੱਚ ਸੂੰਦੀ ਆ, ਆਹ ਡੇਢ ਮਹੀਨੇ ਦੇ ਵਿੱਚ ਸੂੰਦੀ ਆ।
ਅੱਛਾ ਅੱਛਾ ਜੀ,
ਇਹ 3.5 ਮਹੀਨੇ ਦੀ ਗੱਭਣ ਹੈ, 4 ਮਹੀਨੇ ਦੀ ਗੱਭਣ ਆ, ਪੰਜਵਾਂ ਤੁਰਿਆ ਹੋਇਆ ਇਹਨੂੰ 2-3 ਦਿਨ ਤੋਂ।
ਕੀ ਮੰਗਿਆ ਬਾਬਾ ਜੀ ਨੇ ਜੀ?
ਮੈਂ ਇਹਨਾਂ ਨੂੰ ਲੈਣ ਦੇਣ ਦੱਸਿਆ ਸੀਗਾ, ਮੈਂ ਕਿਹਾ ਵੀ ਉਹਨੇ ਦਾ 50 ਕਰਾ ਲਓ, ਇਹਦਾ ਜਿੰਨਾ ਮਰਜ਼ੀ ਕਰਾ ਲਓ। ਇਹਨਾਂ ਨੂੰ ਸਾਰਾ ਕੁਝ ਛੱਡ ਕੇ 40 ਇਹਦਾ ਕਹਿਤਾ, 25 ਇਹਦਾ ਕਹਿਤਾ, 65,000 ਜੋੜੀ ਦਾ ਕਹਿਤਾ ਇਹਨਾਂ ਨੂੰ।
ਅੱਛਾ ਜੀ, ਤੁਹਾਡੇ ਪਸੰਦ ਨੇ ਕੁਛ ਕਰੀਏ ਹੁਣ ਸੌਦਾ ਸਟਾਰਟ?
ਹਾਂ, ਪਸੰਦ ਨੇ ਜੀ, ਉਮਰ ਦੀਆਂ ਤਾਂ ਨਹੀਂ ਵੱਡੀਆਂ ਹੈਗੀਆਂ ਜੀ।
ਵੀਰੇ, ਤੈਨੂੰ ਯਾਰ ਚੀਜ਼ਾਂ ਦਿੱਤੀਆਂ ਤੈਨੂੰ, ਠੀਕ ਹੈ ਕਿ ਨਹੀਂ?
ਆ ਬਾਈ ਚੱਲ ਮੈਂ ਮੇਰੇ ਤਾਂ ਨਹੀਂ ਤੇ ਯਕੀਨ ਤੇ ਵੀ ਨਾ ਖੜੀ। ਚਲੋ ਆ ਬਾਈ ਖੜੇ ਨੇ ਮੇਥੋਂ ਜਾਣਕਾਰ, ਹੋਰ ਤੈਨੂੰ ਦੱਸ ਦਾਂਗੇ। ਜੇ ਤੇਰਾ ਪੇਟਾ ਭਰ ਗਿਆ ਨਾ ਉਦੋਂ ਲਈ।
ਤੂੰ ਮੰਡੀ 'ਚ ਗੇੜਾ ਕੱਢਿਆ ਜਾ ਕੇ, ਗੇੜਾ ਕੱਢਿਆ ਹਾਜ਼ਰ ਬੱਕਰੀ ਦਾ, ਮਹੀਨਾ ਕੱਚੀ ਦਾ ਰੇਟ ਪੁੱਛਿਆ ਜਾ ਕੇ ਵਧੀਆ ਦਾ, ਠੀਕ ਹੈ ਨਾ? ਫਿਰ ਉਹ ਤੋਂ ਬਾਅਦ ਚ ਆ ਕੇ ਲੈ ਜੀ ਬੱਕਰੀ, ਫੁੱਲ ਗਾਰੰਟੀ ਆ ਤੈਨੂੰ। ਸਾਰੀ ਦਿਹਾੜੀ ਨਹੀਂ ਮੈਂ ਵੇਚਦਾ, ਇਹ ਵੀ ਮੇਰੀ ਚਿਰ ਨਾਲ ਰਹਿ ਗਿਆ ਵਾਦਾ। ਸ਼ਾਮ ਨੂੰ ਆ ਜੀ ਬੱਕਰੀਆਂ ਲਈ।
ਹੁਣ ਦੱਸੋ ਜੀ ਮਹਾਰਾਜ ਕਿਵੇਂ ਕਰੀਏ?
ਕੀ ਕਹਿੰਦਾ ਹੁਣ?
ਕਰਾ ਦਿਓ ਫਿਰ ਜੀ, ਦੇਖੋ ਹਿਸਾਬ ਨਾਲ।
ਕੀ ਕਹਿੰਦਾ ਬਾਬਾ?
ਤੁਹਾਡੀ ਪਸੰਦ ਹੈ
ਹਾਂ,
ਅਸੀਂ ਤਾਂ ਪਸੰਦ ਕਰਕੇ ਲੈਣੇ, ਬਾਬੇ ਦੇ ਯਕੀਨ ਤੇ ਲੈਣੇ ਅਸੀਂ ਤਾਂ।
ਹਾਂਜੀ ਹਾਂਜੀ ਹਾਂਜੀ, ਆਇਆ ਕਰੋ ਮੇਰਾ ਵੀਰ, ਜ਼ਰੂਰ ਆਇਆ ਕਰੋ ਮੰਡੀ ਤੇ ਹਰ ਸ਼ਨੀਵਾਰ ਨੂੰ।
ਬਾਬੇ ਤੇ ਯਕੀਨ ਰੱਖੋ, ਭਰੋਸਾ ਵੀ ਹੁੰਦਾ ਕੁਛ, ਬਾਕੀ ਰੱਬ ਦਾ ਭਰੋਸਾ।
ਯਕੀਨ ਕਰਕੇ ਹੀ ਆਇਆ ਜੀ, ਸਹੀ ਗੱਲ।
ਬਾਕੀ ਇਹਨੂੰ ਪੁੱਛ ਲਓ, 3000 ਰੁਪਈਆ ਮੈਂ ਘੱਟ ਤੋਂ ਘੱਟ ਫੀਸ ਰੱਖੀ ਆ ਬੱਕਰੇ ਦੀ। ਜੇ ਦੋਨਾਂ ਬੱਕਰੀਆਂ ਦੀ ਫੀਸ ਕਰ ਲਓ, 6000 ਤੋਂ ਹੀ ਬਣਦੀ ਆ। ਆਮ ਚੈਂਪੀਅਨ ਬੱਕਰੇ ਦੀ 10,000 ਫੀਸ ਲੈਂਦੇ ਆ ਲੋਕ, ਪਰ ਆਪਾਂ ਤਿੰਨ ਹੀ ਲੈਂਦੇ ਆ।
ਮੈਨੂੰ ਦਿਓ ਸਾਈ, ਕੋਈ ਛੇੜਾ ਛੇੜਾ ਤੂੰ ਬਣਾਈ ਵੀਡੀਓ ਮੁੰਡੇ ਆਪਣੇ ਚੈਨਲ ਦੀ। ਸਾਈ ਕਿਹੜਾ ਬਾਈ?
ਆਹ ਸਫਾਈ।
ਲੈ ਬਾਈ ਇੱਥੋਂ ਤੁਸੀਂ ਇੱਧਰ ਹੋ ਜਾਓ, ਗੁੱਸਾ ਤਾਂ ਨਾ ਮੇਰੀ ਗੱਲ ਦਾ ਕਰੇ ਛੋਟੇ ਭਾਈ, ਮੈਂ
ਸਾਈਡ ਤੇ ਹੋ ਜਾ।
ਕੋਈ ਨਹੀਂ, ਕੋਈ ਨਹੀਂ।
ਤੁਹਾਡਾ ਸੇਵਾਦਾਰ ਹਾਂ। ਮਾੜਾ ਜਿਹਾ ਪਿੱਛਾ ਹੋ ਜਾਓ, ਬਾਬੇ ਨਾਲ ਪਲੱਥੇ ਦਾ ਖੜਿਆ ਗਈ ਹੈ। ਇਹ ਨਹੀਂ ਪਤਾ ਮੇਰਾ ਜੱਫਾ ਲੱਗ ਜੇ, ਬਾਬਾ ਥੱਲੇ ਕਮਾਏ ਥੱਲੇ ਦੇਖੀ ਜੋ ਪਤਾ ਨਹੀਂ ਕੀ ਬਣ ਜੇ।
ਮੰਜਾ ਮੂਧਾ ਮਾਰਨਾ ਬਾਈ।
ਸੌਦਾ ਸਾਡਾ ਕਸੂਤਾ ਹੀ ਬਣੂ ਬਾਬਾ ਅੜੀਆ ਦਾ।
ਨਹੀਂ, ਹੁਣ ਤਾਂ ਥੱਕੇ ਹੋਏ ਆ, ਹੁਣ ਨਾ ਜੱਫਾ ਲਾਈ ਹੈ।
ਮੈਂ ਵੀ ਥੱਕਿਆ ਹਾਂ ਬਾਬਾ, ਮੈਂ ਵੀ ਥੱਕਿਆ ਹੋਇਆ।
ਲੋਈ ਲਈ ਫਿਰਦਾ ਤਾਂ ਪਾਲਾ ਲੱਗਦਾ ਇਹਦਾ।
ਤੂੰ ਤਾਂ ਛਾਲਾਂ ਮਾਰਦਾ, ਤੂੰ ਕਿਤੇ ਥੱਕਿਆ ਆ?
ਮੈਂ ਰੋਜ਼ ਦਿਨ ਰਾਤ ਦੀਆਂ ਮੰਡੀਆਂ ਨੇ ਬਿੰਦ ਦੀ ਮੈਨੂੰ ਦਮ।
ਚਲੋ,
ਹਾਂ, ਇੱਕ ਦਿਨ ਨਹੀਂ ਤੇਰੀ ਮੰਡੀ ਤੇ ਗਿਆ, ਆ ਇੰਨੇ ਫੋਨ ਆਏ, ਮੈਂ ਕਿਹਾ ਵੀ ਐਤਕੀ ਮਾਫ ਕਰੋ, ਅਗਲੀ ਮੰਡੀ ਆਉਣਾ।
ਐਂ ਕਿ ਤੇਰੀ ਡਿਊਟੀ ਮੈਂ ਭੁਗਤਾਈ।
ਵਧੀਆ ਰਿਹਾ।
ਹਾਂ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੁੜ ਨਹੀਂ ਦਿੰਦੇ ਗਾਹਕ।
ਸਤਿਕਾਰ ਦੇਖੋ ਜੀ ਸਭ ਦਾ ਕਰਨਾ ਪੈਂਦਾ ਹੈ। ਐਡਾ ਆਪਾਂ ਕਿਹੜਾ ਰੱਬ ਬਣ ਗਏ। ਜੇ ਤੈਂ ਬਾਈ ਨੇ ਕਹਿਤਾ ਬਈ ਮੇਰੀ ਮੰਡੀ ਤੇ ਐਤਕਾ ਵਾਰੀ ਆ ਜਾ, ਜਾਣਾ ਪੈਂਦਾ ਵੀ ਬਾਬੇ ਦੀ।
ਆ ਜਾ, ਆ ਜਾ ਉਰੇ,
ਤਾਂ ਚਲੋ ਹੁਣ ਮੰਡੀ ਆਪਣੀ ਚੱਲੇ ਰਹੀ ਹੈ, ਆਪਾਂ ਦੂਏ ਦੀ ਵੀ ਚਲਾ ਦਈਏ, ਸਾਰੇ ਪਾਸੇ ਨਿਗਾਹ ਹੁੰਦੀ ਹੈ।
ਇੱਥੇ ਆ ਜਾ ਓਏ, ਆ ਜਾ।
ਆ ਜਾਓ ਬਾਬਾ ਜੀ, ਖੜੇ ਹੋ 2 ਮਿੰਟ ਤੇ ਵੀਰੇ ਮਾੜਾ ਜਿਹਾ ਪਿੱਛੇ ਹੋ ਜਾ।
ਲਓ ਜੀ
ਨਵੇਂ ਸ਼ਿਕਾਰੀ ਹੋ?
ਨਵੇਂ ਸ਼ਿਕਾਰੀ ਹਾਂ ਪਹਿਲੀ ਵਾਰ।
ਪਹਿਲੀ ਵਾਰ?
ਰਾਜੂ, ਮੈਂ ਤੈਨੂੰ ਕੀ ਦੱਸਦਾ, ਇਹ ਬਾਈਆਂ ਦੇ ਚਲੋ ਕਿਸੇ ਦਾ ਜਾਨਵਰ ਦੇਖਿਆ, ਫਿੱਟ ਕਰ ਲਿਆ। ਉਹ ਜਾਨਵਰ ਪਹਿਲਾਂ ਅਸੀਂ ਦੇਖਦੇ ਸੀਗੇ, ਅਸੀਂ ਦੇਖਿਆ ਤੇ ਉਹਦੇ ਬੱਚੇ ਸਿੱਟੇ ਹੋਏ ਸੀ, ਪੂਛ ਦੇ ਵਾਲ ਕੱਟ ਕੇ ਧੋਤੀ ਹੋਈ ਆ।
ਚੌਥੀ।
ਤੈਨੂੰ ਵੀ ਪਤਾ ਹੀ ਵੀ ਧੋਂਦਾ ਹੀ ਅਗਲਾ ਚਲਾਕੀ ਵਰਤਾ ਹਨਾ।
ਉਹ ਮੈਨੂੰ ਸਭ ਪਤਾ ਵੀ ਕੀ ਕੁਛ ਬਣਦਾ ਉਰੇ।
ਉਹ ਅਸੀਂ ਛੱਡ ਗਏ।
ਉਹ ਅਸੀਂ ਪਰਦਾ ਨਹੀਂ ਦਿੰਦੇ ਨਾ ਕਿਸੇ ਨੂੰ ਕਿਤੇ ਦੂਏ ਦੂਏ ਦਾ।
ਇਹਨਾਂ ਨੇ ਉਹਦਾ ਸੌਦਾ ਕਰ ਲਿਆ, ਸਾਈ ਫੜਾਤੀ। ਸਾਈ ਫੜਾ ਕੇ ਸਾਡੇ ਕੋਲ ਚਲੇ, ਕਹਿੰਦੇ ਬਾਬਾ ਜੀ ਵੀ ਜਿਹੜੀ ਤੁਸੀਂ ਪੱਟ ਛੱਡ ਕੇ ਗਏ ਹੋ ਵੀ ਅਸੀਂ ਲੈਣੇ ਆ। ਮੈਂ ਕਿਹਾ ਬਾਈ ਚਲੋ ਲੈ ਲਈ ਦੇ ਲਈ, ਵੀ ਜੇ ਤਾਂ ਲੈ ਹੀ ਲਏ ਫਿਰ ਆਪਾਂ ਮਕਰਾਉਣਾ ਨਹੀਂ।
ਹਾਂ
ਇਹ ਕਹਿੰਦੇ ਵੀ ਨਹੀਂ ਲਿਆ ਨਹੀਂ ਅਜੇ, ਕੱਚਾ ਸਾਡਾ ਸੌਦਾ।
ਅਸੀਂ ਉਹ ਗਰੰਟੀ ਲੈਣੀ ਨਾ ਉਹਦਾ।
ਮੈਂ ਕਿਹਾ ਵੀਰੇ ਗਾਰੰਟੀ ਲੈਂਦੇ ਆ ਤਾਂ ਲੈ ਲਓ। ਹੁਣ ਗਾਰੰਟੀ ਵੀਰੇ ਬੱਚੇ ਸਿੱਟੇ ਵਾਲੀ ਦੀ ਕੌਣ ਲਊਗਾ? ਆਪਾਂ ਵੀਡੀਓ ਬਣਾਵਾਂਗੇ ਹੀ ਨਾ ਮੋਬਾਈਲ ਤੇ, ਆਹੇ ਆਪਦੇ ਤੇ ਹੀ ਬਣਾ ਲਈਏ। ਕੱਲ ਨੂੰ ਬੰਦਾ ਭੱਜ ਨਹੀਂ ਸਕਦਾ ਜੇ ਆਪਣੇ ਕੋਲ ਵੀਡੀਓ ਬਣੀ ਹੋਊ।
ਸਹੀ ਗੱਲ।
ਹੁਣ ਉਹ ਬੱਕਰੀ ਫਿਰ ਇਹਨਾਂ ਦੀ ਮੈਂ ਕਿਹਾ ਵੀਰੇ ਤਾਂ ਵਾਲੇ ਨਾਲ ਨਾ ਪਾਓ, ਜਿਹੜੀ ਨੇ ਗਰਮੀ 'ਚ ਹੁਣ ਬੱਚੇ ਸੱਟਦੇ ਨੇ ਆ 6 ਮਹੀਨੇ ਗਰਮੀ 'ਚ ਆਸ ਨਹੀਂ ਰਹਿਣਾ। ਪਹਿਲੀ ਵਾਰ ਤੁਸੀਂ ਫਸੇ ਹੋ, ਮੁੜ ਕੇ ਤੁਸੀਂ ਬੱਕਰੀ ਵੱਲ ਮੂੰਹ ਨਹੀਂ ਕਰਨਾ, ਉਹਦਾ ਫਾਇਦਾ ਕੀ ਆ, ਫਸਾ ਕੇ ਤੁਰ ਜਾਂਗੇ ਅਸੀਂ। ਤੇ ਉਦੋਂ ਬਾਅਦ ਮੈਂ ਕਿਹਾ ਵੀ ਜੇ ਲੈਣੀ ਆ ਹਾਜ਼ਰ ਬੱਕਰੀ ਲਾਓ ਗਾਰੰਟੀ ਵਾਲੀ।
ਹਾਂਜੀ, ਸੌਦਾ ਪਾਸ ਹੈ ਤੁਹਾਡੇ ਹੁਣ?
ਹੁਣ ਆ ਵੀਡੀਓ ਬਣਦੀ ਆ, ਤੁਹਾਡਾ ਮੁੰਡਾ ਹੀ ਬਣਾਉਂਦਾ, ਇਹ ਵੀ ਬਣਾਉਂਦਾ, ਗਾਰੰਟੀ ਮੇਰੀ ਆ
ਅਸੀਂ ਤਾਂ ਪਾਸ ਹੈ।
ਬਾ ਗੱਬਣ ਹੋਣੀ ਗਰੰਟੀ ਦੀਆਂ ਬਸ।
ਵੀਰੇ, ਗਾਰੰਟੀ ਆ। ਕਹਿ ਤਾ ਤੈਨੂੰ, ਮੇਰੇ ਕੋਲ ਛੱਡ ਦਿਓ, ਰਾਜੂ ਕੋਲ ਛੱਡ ਦਿਓ, ਰਾਜੂ ਨੂੰ ਤਾਂ ਜਾਣਦੇ ਹੋ ਨਾ, ਇਹਦੇ ਕੋਲ ਭੇਜ ਦਿਓ।
ਠੀਕ ਹੈ ਜੀ, ਫੰਡਰਾ ਹੋਈਆਂ ਆਪਾਂ ਬਾਬੇ ਤੋਂ ਪੈਸੇ ਲੈ ਲਾਂਗੇ, ਕੋਈ ਗੱਲ ਨਹੀਂ।
ਹਾਂ ਠੀਕ ਹੈ।
ਗੁਰੂ ਸਿੱਖ ਹੈ ਗੁਰੂ ਦਾ, ਇਹ ਕਿਹੜਾ ਝੂਠ ਬੋਲੂਗਾ।
ਪਰ ਇਹਨਾਂ ਕਾ ਬੱਚੇ ਨਾ ਸਿੱਟੇ ਹੋਣ, ਠੀਕ ਹੈ ਨਾ। ਮੈਂ ਅੱਗੇ 2-3 ਵਾਰੀ ਮੈਨੂੰ ਆਈ ਰਗੜਦਾ ਜੀ, ਇਹਦਾ ਖਾਲੀ ਨਿਕਲ ਗਈ ਜੀ, ਬੋਲੀ ਜਾਂਦੀ ਆ। ਉਹ ਮੈਂ ਸੀਗਾ ਗੁਰੂ ਘਰ, ਉਦੋਂ ਸਮਾਗਮ ਚੱਲਦਾ ਸੀ 10-11 ਦਿਨ।
ਹਾਂ ਹਾਂ,
ਮੈਂ ਕਿਹਾ ਚੱਲ ਤੂੰ ਇੱਥੇ ਬੰਨ ਜਾ, ਉਹਦੇ ਕੋਲ ਮੈਂ ਉਹਦੇ ਜਗਜੀਤ ਕੋਲੇ ਬਣਾਤੀ, ਮੋਰਿੰਡੇ ਵਾਲੇ ਕੋਲੇ। ਮੈਂ ਕਿਹਾ ਚੱਲ ਇੱਥੇ ਬੰਨ ਲਾ, ਮੈਂ ਸ਼ਾਮ ਨੂੰ ਜਦ ਮੈਂ ਆਇਆ ਤਾਂ ਉਹ ਲਹੂ ਲਿਆਣ ਸਿੱਟੀ ਜਾਵੇ ਉਹ। ਮੈਂ ਕਿਹਾ ਯਾਰ ਬੱਕਰੀ ਦਾ ਬੱਚੇ ਸਿੱਟੇ, ਟੱਕਰ ਟੁੱਕਰ ਲੱਗੀ ਹੋਈ ਆ, ਵੀ ਜਿਵੇਂ ਕੋਈ ਪਸ਼ੂ ਟੱਕਰ ਮਾਰ ਦਵੇ ਝੱਲਦੀਆਂ ਨਹੀਂ।
ਮਾਰ ਦੀ। ਹਾਂ,
ਤੈਨੂੰ ਪਤਾ ਵੀ ਇਹਦਾ ਥੋੜਾ ਜਿਹਾ ਬਚਾ ਕੇ ਰੱਖਣ ਵਾਲਾ ਕੰਮ ਆ।
ਚਲ
ਬਾਕੀ ਵੀ ਇਹਦਾ ਫੁੱਲ ਗਾਰੰਟੀ ਆ, ਘਬਰਾਉਣ ਦੀ ਤੁਹਾਨੂੰ ਲੋੜ ਨਹੀਂ।
ਲੈ ਬਾਬਾ ਜੀ, ਸਾਰੀਆਂ ਗੱਲਾਂ ਬਾਤਾਂ ਹੋ ਗਈਆਂ, ਹੁਣ ਆਪਾਂ ਸੌਦਾ ਸਟਾਰਟਿੰਗ ਕਰੀਏ।
ਸੌਦਾ ਰਾਜੂ ਮੈਂ ਤਾਂ ਹੋਏ ਵਰਗਾ ਹੀ ਕੰਮ ਕੀਤਾ ਇਹਨਾਂ ਨੂੰ। ਸੁਣ ਗਿਆ ਨਾ, ਪੁੱਛ ਗਿਆ ਮੈਂ 50,000 ਤੋਂ ਘੱਟ ਨਹੀਂ ਇਹਦੀ ਕੀਮਤ ਕੀਤੀ, ਇਹਦੀ 35 ਕੀਤੀ ਆ। 85 ਤੋਂ ਸਿੱਧਾ ਮੈਂ ਇਹਨਾਂ ਨੂੰ 65,000 ਕਹਿਤਾ, ਮੈਂ ਤੁਹਾਨੂੰ ਸਾਰਾ ਕੁਝ ਛੱਡਤਾ ਵੀ 65 ਦੀਆਂ ਬੱਕਰੀਆਂ ਲੈ ਜਾਓ।
ਅੱਛਾ ਜੀ,
ਹੁਣ ਹੋਰ ਦੱਸ ਮੈਂ ਹੁਣ ਕੀ ਕਰ ਸਕਦਾ।
ਕਰਾਂ ਕੱਚੀਆਂ ਪੱਕੀਆਂ
ਅਸੀਂ ਬਾਬੇ ਨੂੰ ਲਾਤਾ 51,000 ਦੋਨਾਂ ਦੇ।
50 ਤੋਂ ਉੱਤੇ।
ਹਾਂ।
ਹਾਂ, ਇੱਕ
ਆਹੋ ਮੈਂ ਸਮਝ ਗਿਆ, ਥੋੜਾ ਜਿਹਾ ਤੁਹਾਡਾ ਵੀ ਕੱਚਾ ਹੀ ਹੈ ਮੁੱਲ ਤਾਂ।
ਬਾਬਾ 65 ਕਹਿੰਦਾ ਸੀ ਹੈ।
ਪੂਰੇ ਮੇਲੇ 'ਚ ਫਿਰ ਕੇ ਦੇਖ ਲਓ, ਤੇਜ਼ੀ ਬਹੁਤ ਹੈ। ਇਹ ਸਾਲ ਵਾਲਾ ਮੇਲਾ ਹੈ, ਮੰਡੀ ਤੇ ਤਾਂ ਕੱਚਾ ਪੱਕਾ ਹੋ ਜਾਂਦਾ ਹੈ। ਤੇਜ਼ੀ ਬਹੁਤ ਹੈ, ਊਂ ਤੇਰੀ ਮਰਜ਼ੀ ਹੈ।
ਤੇਜੀ ਦੇ ਹਿਸਾਬ ਨਹੀਂ ਲਾਦਾ ਸੀ ਅਸੀਂ ਤਾਂ। ਹੋਰ ਤੂੰ ਦੱਸ ਦੇ।
ਨਹੀਂ ਬੱਕਰੀਆਂ ਤਾਂ ਚੰਗੀਆਂ ਨੇ ਤੇ ਕੱਦ ਕਾਠ ਵੀ ਨੇ। ਅੱਜ ਦੀ ਘੜੀ ਜੇ ਸੂਪੀਆਂ ਤਾਂ ਮਹਾਰਾਜ ਰੰਗ ਵੀ ਲਾ ਦੂਗਾ। ਅੱਗੇ ਥੋੜੀ ਕਿਸਮਤ ਹੈ ਭਰਾਵਾ।
ਮਾਲਕ ਗੱਬਣਾ ਕਹਿ ਕੇ ਦਿੰਦਾ ਅੱਜ ਆਪਾਂ ਨੂੰ, ਝੂਠ ਥੋੜੀ ਬੋਲੂਗਾ।
ਨਾ ਜੀ, ਗੱਬਣਾ ਦੀ ਗਾਰੰਟੀ ਆ, ਗੱਬਣਾ ਦੀ ਫੁੱਲ ਗਾਰੰਟੀ।
ਲੈ ਬਾਬਾ ਜੀ ਕਰੋ ਰਾ ਹੱਥ, 55,000 ਦੀਆਂ ਦਿਓ ਜੀ।
ਨਹੀਂ ਜੀ, ਨਹੀਂ ਨਹੀਂ
ਕਿਉਂ?
ਹੋ ਗਈਆਂ, ਹੋ ਗਈਆਂ
ਰਾਜੂ,
ਵਾਹ, ਹੋ ਗਏ ਇਦੋਂ
ਬਾਬਾ।
ਨਹੀਂ ਵੀਰੇ,
ਵੱਧ।
ਨਹੀਂ ਲੈ,
ਨਹੀਂ ਨਹੀਂ। ਰਾਜੂ ਨੂੰ ਵੀ ਪਤਾ ਹੈ। ਲੈ ਰਾਜੂ, ਤੂੰ ਦਿਲੋਂ ਕਹਿ ਦੇ ਵੀ ਆ ਬੱਕਰੀਆਂ ਕਿੰਨੇ ਦੀਆਂ। ਮੈਂ ਨਹੀਂ ਬੋਲਦਾ, ਮੈਂ ਫੜਾ ਦੂੰ 55 ਦੀ ਫੜਾ ਦੂੰ, ਕਹਿ ਦੇਵੇ ਰਾਜੂ।
ਉਹ ਜੀ ਵਿਚਾਰੇ ਨਵੇਂ
ਕੱਲ ਨੂੰ ਮੈਂ ਵੀ ਗਾਲ
ਨਵੇਂ
ਸ਼ਿਕਾਰੀ ਨੇ
ਦੇਖੋ, ਇਦੋਂ
ਸ਼ਿਕਾਰੀ ਆ ਜੀ,
ਘੁੱਟੂ ਫਿਰ ਉਹਦਾ।
ਵੱਧ ਗੁੰਜਾਇਸ਼ ਨਹੀਂ ਹੈਗੀ।
ਨਵੇਂ ਸ਼ਿਕਾਰੀ ਆ।
ਨਹੀਂ ਰਾਜੂ, ਤੈਨੂੰ ਵੀ ਪਤਾ ਹੀ ਬੱਕਰੀਆਂ ਕਿੰਨੇ ਦੀਆਂ ਹੈ।
ਬਾਬਾ ਜੀ, ਕੋਈ ਗੱਲ ਨਹੀਂ, ਉਹਨੇ ਨਵੇਂ ਸ਼ਿਕਾਰੀ
ਸਹੀ ਗੱਲ ਹੈ ਜੀ।
ਰਾਜੂ ਸੁਣ ਤਾਂ ਲੈ, ਨਵੇਂ ਸ਼ਿਕਾਰੀ ਆ ਨਾ, ਆ ਬੱਕਰੀ ਬਾਜ਼ਾਰ 'ਚ ਖੜਾ ਲੈ ਲੈ, ਬੋਲੀ ਲਵਾ ਲਾ।
ਵੀ ਵਿਚਾਰੇ ਦਾ ਦਿਲ ਧੜਕਦਾ।
ਮੈਂ ਜੇ ਬੋਲੀ ਲਾਉਣ ਵਾਲਾ ਹੋਵਾਂ, ਮੈਂ ਕਿੱਥੇ ਲਾਉਂ? ਆ ਜਿਹੜੇ ਬੰਦੇ ਪੁਰਾਣੇ ਛੇੜੂ ਆ, ਬੱਕਰੀ ਬਾਹਰ ਕੱਢ ਕੇ ਦੱਸ ਦੇਣ ਕਿੰਨੇ ਦੀ ਆ।
ਅਸੀਂ ਪੁਰਾਣੇ ਛੇੜੂ ਦਾ ਸੱਟਾ ਓਟ ਵੀ ਜਾਂਦੇ ਆ, ਨਵੇਂ ਨੂੰ ਇੱਕ ਪੈ ਜੇ ਓਟ ਨਹੀਂ ਸਕਦਾ ਬਾਈ।
ਹਾਂ ਹਾਂ,
ਸਾਡੀ ਤਾਂ ਕੋਈ ਮਰ ਗਈ, ਕੋਈ ਜੰਮ ਗਈ, ਕੋਈ ਮਰ ਗਈ। ਇਹ ਨਵੇਂ ਪੌੜੀ ਚੜਦੇ ਨੇ ਵਿਚਾਰੇ, ਪੌੜੀ
ਚੱਲੀਆਂ ਹੋਈਆਂ ਨੇ।
ਵੀਰੇ ਉਹ ਤਾਂ ਹੁਣ ਝੱਲਣੀ ਹੀ ਪੈਂਦੀ ਉਹ ਤਾਂ ਫਿਰ, ਜਦੋਂ ਜਿਹੜੀ ਪ੍ਰਮਾਤਮਾ ਦੀ ਮਾਰ ਆ ਉਹ ਤਾਂ ਝੱਲਣੀ ਪੈਂਦੀ ਆ।
ਦਾ ਟੰਬਾ ਟੁੱਟ ਗਿਆ, ਇਹ ਮਰ ਜਾਣਗੇ। ਜੇ ਕੇਰਾਂ
ਜੇ ਹੁਣ ਆਪਾਂ ਸਹੀ ਸਲਾਮਤ ਦੇ ਵਿੱਚ ਮਾਰ ਨਹੀਂ ਝੱਲ ਹੁੰਦੀ।
ਰੀੜ੍ਹ ਵਾਲੀ ਹੱਡੀ ਟੁੱਟ ਗਈ ਨਾ, ਸਾਰੀ ਉਮਰ ਇਹਨਾਂ ਤੋਂ ਸਾਈਕਲੀ ਜੀ ਤੇ ਵੀ ਨਹੀਂ ਬੈਠਿਆ ਜਾਣਾ।
ਹਾਂ, ਹੋਰ ਨੂੰ ਵੀ ਕਹਾਂ
ਵੀਰੇ ਬਚਾ ਲਈ ਇਹਨਾਂ ਦੇ ਟੀਕਾ ਤਾਂ ਲੱਗ ਗਿਆ ਸੀ,
ਕਿਉਂ ਜੁੜੇ ਰੀੜ੍ਹ ਵਾਲੀ ਹੱਡੀ?
ਰਾਜੂ, ਹੋਰ ਨੂੰ ਵੀ ਕਹਾਂਗੇ ਵੀ ਇਹਦੇ ਨਾਲ ਚੜਿਓ।
ਸੁਣ ਤਾਂ ਲੈ। ਇਹ ਇੱਕ ਮਿੰਟ ਰਾਜੂ, ਓ ਰਾਜੂ, ਆ ਬਾਈ ਕੋਲੇ ਇਹ ਟੀਕਾ ਤਾਂ ਲੱਗ ਗਿਆ ਸੀ ਇਹਨਾਂ ਦੇ ਰੀੜ੍ਹ ਦੀ ਹੱਡੀ ਵਾਲਾ।
ਨਾਲੇ ਮੈਨੂੰ ਕਹਿਣਗੇ ਰਾਜੂ ਦੇ ਪੱਤਿਆਂ 'ਚ ਨਾ ਜਿਓ।
ਉਹਦਾ ਅਸੀਂ ਰਾਜੂ ਨੂੰ
ਅੱਛਾ,
ਹਾਂ ਲੱਗ ਗਿਆ ਸੀ, ਪੁੱਛ ਲੈ ਇਹਨਾਂ ਦੇ।
ਭਾਲਦੇ ਫਿਰ। ਅਸੀਂ ਉਹਨੂੰ ਇਹ ਗੱਲ ਕਹੀ ਵੀ ਸਾਈ ਫੜ ਲੈ, ਅਸੀਂ ਦਿਖਾਵਾਂਗੇ ਕਿਸੇ ਬੰਦੇ ਨੂੰ, ਫੇਰ ਲਾਵਾਂਗੇ।
ਇਹਦਾ ਕੁਦਰਤ ਬੰਨੀ ਹੋ, ਨਹੀਂ ਤਾਂ ਬਚ ਗਿਆ, ਨਹੀਂ ਤਾਂ ਲਈ ਫਿਰਦੇ ਉਹਨੂੰ ਖੁਰਾਕ ਪਾ ਕੇ।
ਨਾ ਬੱਕਰੀ ਸ਼ਕੀਨ ਸੀ, ਗੱਲ ਕਰ, ਬਸ ਖਾਲੀ ਦਾ ਚੱਕਰ ਸੀ ਉਹਦਾ।
ਇਹ ਸੂਣ ਤੇ ਬਰਾਬਰ ਗੁਰੂ ਥੋੜ੍ਹੀਆਂ ਜਿਹੀਆਂ ਧਾਰਾਂ ਨੇ ਇਹਦੇ ਥੱਲੇ ਰਾਜੂ। ਥਣ ਉੱਚਾ ਨੀਵਾਂ ਜ਼ਰੂਰ ਹੈ ਇਹਦਾ।
ਗੱਬਣ ਹੈ ਭਾਈ ਕੱਟੀ, ਗੱਬਣ ਬੱਚੇ ਦੀ
ਹਾਂ,
ਫੁੱਲ ਗਾਰੰਟੀ ਗੱਭਣ ਦੀ ਵੀਰੇ।
ਗੱਠ ਬਣੀ ਹੋਈ ਹੈ ਬੱਚੇ ਦੀ।
ਆਹ ਤਾਂ ਤਿਆਰ ਆ ਯਾਰ, ਮਹੀਨੇ ਦੇ ਵਿੱਚ ਸੂਪਣਾ।
ਹਰੇਕ ਨੂੰ ਬੱਕਰੀ ਦਾ ਪਤਾ ਨਹੀਂ ਤੁਲੀ ਹੋਈ ਦਾ ਵੀ ਕਿੱਥੋਂ ਚੈੱਕ ਹੋਊਗੀ। ਬਾਲੇ ਕਹਿੰਦੇ ਨੇ ਐ ਹੋ ਗਈ ਬਈ, ਹੋ ਗਈ, ਕਾਹਨੂੰ ਹੋਊਗੀ। ਆ ਵੀ ਗੱਬਣ ਹੈ ਭਾਈ, ਬੱਚੇ ਡਲੇ ਜੋ ਲਟਕਦੇ ਨੇ।
ਮੈਂ ਜੋ ਕਹਤਾ ਮਹੀਨੇ ਦੇ ਵਿੱਚ, ਆਹ ਮਹੀਨੇ ਦੇ ਵਿੱਚ ਸੂੰਦੀ ਆ ਬੱਕਰੀ।
ਕਹੇ ਤੈਨੂੰ ਚੈੱਕ ਕਰਾ ਦੇਣਾ, ਤੂੰ ਆਪ ਕਹੇਗਾ ਵੀ ਹਾਂ ਪੱਕੀ ਗੱਲ ਹੈ।
ਨਾ ਨਾ
ਗਾਰੰਟੀ ਗੱਬਣਾ ਹੀ ਤਾਂ ਤੈਨੂੰ ਮੈਂ ਵੀ ਦੇਤੀ। ਤੇ ਬਾਕੀ ਕੋਈ ਗੱਲ ਨਹੀਂ, ਡਰਨਾ, ਨਵਾਂ ਕੰਮ ਚਲਾ, ਇਹੀ ਜੀ ਗੱਲ ਨਹੀਂ।
ਇੱਕ ਤੈਨੂੰ ਗਾਰੰਟੀ ਦਵਾਂ, ਆਹ ਬੱਕਰੀ ਜਿੱਦਣ ਸੂਣ ਤੇ ਆ ਗਈ ਮੰਡੀ ਤੇ ਲਿਆਈ ਮੇਲੇ ਤੇ, ਜੇ 50,000 ਤੋਂ ਥੱਲੇ ਡਿੱਗ ਪਈ ਮੈਨੂੰ ਫੜ ਲਈ, ਇੱਕ ਮਹੀਨਾ ਸਾਂਭ ਕੇ।
ਬਈ ਉਹ ਤਾਂ ਠੀਕ ਆ, ਉਹਦਾ ਕਰਮਾਂ ਦੀ ਗੱਲ ਹੈ।
ਠੀਕ ਹੈ ਨੀ? ਕਰਮਾਂ ਦੀ ਗੱਲ ਨਹੀਂ, ਆਸ ਵੀ ਹੁੰਦੀ ਆ। ਆਪਾਂ ਆਸ ਨੂੰ ਹੀ ਲੈਂਦੇ ਨੇ, ਗਾਹਾਂ ਵਾਧੇ ਨੂੰ ਚੀਜ਼ ਲੈਂਦੇ ਆ। ਕੋਈ ਵੀ ਲਵੇ, ਚਾਹੇ ਕੋਈ ਛੋਟਾ ਜਾਨਵਰ ਲਵੇ, ਚਾਹੇ ਕੋਈ ਚੰਗਾ, ਚਾਹੇ ਕੋਈ ਮਾੜਾ, ਆਪਾਂ ਆਸ ਨੂੰ ਲੈਂਦੇ ਆ ਵੀ ਇਹ ਗਾਹਾਂ ਸਾਡਾ ਵਾਧਾ ਕਰੂਗੀ।
ਹੁਣ ਤੂੰ ਦੱਸ ਫਿਰ ਵੀ ਕਿੱਥੇ ਨਿਬੇੜਨ ਵਾਲੀ ਮੈਂ।
ਬਾਕੀ ਆਪਾਂ ਕਹਿੰਦਾ ਮਾੜਾ ਸੌਦਾ ਨਹੀਂ ਕਰਾਉਂਦੇ ਨਾ, ਮੈਂ ਚਾਹੇ ਟਾਈਮ ਲੱਗ ਜੇ 2 ਘੰਟੇ, ਸਾਰੇ ਦਿਨ ਚਿੱਕੇ ਸੌਦਾ ਹੋਵੇ, ਆਪਾਂ ਸੌਦੇ ਨੂੰ ਐਂਡ ਕਰਦੇ ਆ, ਸਿਰੇ ਲਾਉਂਦੇ ਆ। ਨਾ ਗਾਹਕ ਨੂੰ ਮਾਰੀਏ ਨਾ ਮਾਲਕ ਨੂੰ ਮਾਰੀਏ। ਕਿਉਂ ਜੀ? ਆਪਾਂ ਦੋਏ ਪਾਸੋਂ ਸਿਰਾ ਕਰਾਵਾਂਗੇ ਤਾਂ ਹੀ ਮੇਰੇ ਗੱਲ ਦੁਨੀਆ ਫਿਰਦੀ ਹੈ। ਨਹੀਂ ਮੇਰੇ ਕਿਹੜਾ ਬਾਈ ਗੁੜ ਲੱਗਿਆ ਹੈ ਵੀ ਮੈਨੂੰ ਚੱਟਣਗੇ ਲੋਕ? ਗੁੜ ਨਹੀਂ ਲੱਗਿਆ ਹੋਇਆ। ਲਿਓ ਬਾਬਾ ਜੀ।
ਇਹ ਚੱਟਣਾ ਵੀ ਪੈਂਦਾ ਹੀ ਆ।
ਚਲੋ ਕੋਈ ਨਹੀਂ ਬਾਬਾ ਜੀ।
ਪੱਕਾ ਲਾਈ ਰਾਜੂ, ਰੇੜਕਾ ਜਿਹਾ ਨਾ ਪਾ। ਮੈਂ ਬਿਲਕੁਲ ਪੱਕਾ ਦੱਸਿਆ ਤੈਨੂੰ ਐਨ।
ਲੈ ਹੁਣ ਬੱਕਰੀਆਂ ਲੈ ਕੇ ਦੂੰ ਮੈਂ ਤਾਂ ਅੱਜ ਬੋਣੀ ਵੀ ਤੇਥੋਂ ਕਰਨੀ ਹੈ।
ਠੀਕ ਹੈ,
ਹਾਂ, 1000 ਦਾ ਨੋਟ ਤੇਥੋਂ ਲੈ ਕੇ ਜਾਣਾ, ਤੇਲ ਪਾਣੀ ਖਰਚਾ।
ਇਕੱਠੇ ਹੀ।
ਨਹੀਂ ਚਾਹੀਦਾ ਵੀ ਆ, ਚਾਹੀਦਾ ਵੀ ਆ।
ਹਾਂ ਲੈ ਜਾਨਾ, ਬਾਬਾ ਜੀ ਵੀ ਦਿੰਦਾ ਮੈਨੂੰ। ਬਾਕੀ ਬਾਬਾ ਜੀ ਨੂੰ ਤਾਂ ਫਿਰ ਮੈਂ ਆਪੇ ਫੜ ਲੂੰ, ਜਾਣ ਨਹੀਂ ਦਿੰਦਾ, ਭੱਜੇ ਜਾਂਦੇ ਨੂੰ। ਬਾਬਾ ਜੀ ਵੇਚ ਦਈਏ।
ਪੱਕਾ ਕੱਚਾ ਰੇੜਕਾ ਜਿਹਾ ਨਾ ਪਾ ਰਾਜੂ। ਨਾ ਮੈਂ ਮਿੰਗਣਾ ਪਾ ਕੇ ਸੌਦਾ ਲਿਆ, ਨਾ ਮੈਂ ਵੇਚਦਾ। ਮੈਂ ਲੋਕਾਂ ਨੂੰ ਇਹਦਾ 70 ਨਹੀਂ ਮੰਗਿਆ, 75 ਨਹੀਂ ਮੰਗਿਆ।
ਲੈ ਨਾ ਮੈਂ ਮੀਂਗਣਾ ਪਾ ਕੇ ਰਿੜਕਾਂ, ਨਾ ਮੈਂ ਮੀਂਗਣਾ ਪਾ ਕੇ ਰਿੜਕਾਂ, ਨਾ ਬਾਬਾ ਤੈਨੂੰ ਝਿੜਕਾਂ।
ਹਾਂ ਹਾਂ,
2 ਘੱਟ 60 ਦੀਆਂ।
ਨਾ ਨਾ
ਹੋਰ
ਬਸ ਬਸ, ਇਦੋਂ ਵੱਧ ਨਾ ਲਾਇਓ ਬਸ,
ਨਹੀਂ
ਖੜ ਜਾ ਓਏ, ਜੇ ਤਾਂ ਛੇੜਿਆ ਨਾ ਛੇੜਦਾ, ਪਰ ਇਹੋ ਜਿਹਾ ਬੱਕਰੀਆਂ
ਗੁੰਜਾਇਸ਼ ਨਹੀਂ
ਨਹੀਂ
ਗੁੰਜਾਇਸ਼ ਨਹੀਂ, ਮੈਂ ਇਦੋਂ ਵੱਧ ਹੀ।
ਮੈਂ ਓਟ ਲੂੰ।
ਨਹੀਂ ਰਾਜੂ, ਕੋਈ ਨਹੀਂ, ਇਹਨਾਂ ਨੂੰ ਹੋਰ ਦਿਖਾ ਲੈ, ਕੋਈ ਗੱਲ ਨਹੀਂ, ਹੋਰ ਦਿਖਾ ਲੈ, ਕੋਈ ਨਹੀਂ,
ਖੜ ਜਾ ਮੜ ਜਾ, ਗੱਲ ਸੁਣ ਲੈ ਮੇਰੀ, ਮੇਰੀ ਗੱਲ ਸੁਣ ਲੈ ਮੜੀ,
ਹਾਂ ਜੀ।
ਬੱਕਰੀਆਂ ਇਹਨਾਂ ਨੂੰ
2 ਮਿੰਟ ਖੜ ਜਾ। ਤੈਨੂੰ ਚੰਗੀਆਂ ਲੱਗਣ ਲੈ ਜੀ, ਨਹੀਂ ਜਮਾ ਨਾ ਲਿਆਈ।
ਹੋਰ ਦਿਖਾ ਲੈ ਇਹਨਾਂ ਨੂੰ ਕੋਈ। ਹਾਂ
ਤੇਰਾ 100 ਦਾ ਨੋਟ ਬਾਬਾ ਨਹੀਂ ਦੇਊ, ਮੈਂ ਦੇਊ ਮੇਰੇ ਲਵੋਂ, ਜੇ ਬਾਬੇ ਨੇ ਜ਼ਬਤ ਕਰ ਲਿਆ।
ਨਹੀਂ, ਮੈਂ ਨਹੀਂ ਰੱਖਦਾ, ਕੋਈ ਨਹੀਂ, ਮੈਂ ਦੇ ਦੂੰ, ਕੋਈ
ਓਏ ਬਾਬਾ ਦਾ ਹੁਣ ਅੜ ਗਿਆ। ਬਾਬਾ ਤੇਰਾ ਮਾਨਦਾਨ ਵੀ ਨਹੀਂ ਰੱਖਦਾ।
ਨਹੀਂ ਅੜਦਾ, ਮੇਰਾ ਵੀ ਰੱਖੂ, ਉਹ
7000 ਦੀ ਫਰਕ ਆ
ਨਹੀਂ। ਨਹੀਂ
ਰੱਖੂ, ਉਹ
ਰੱਖੂ।
ਮੈਂ ਵੀਰੇ ਤੁਹਾਡਾ ਹੀ ਮਾਣ ਉਹਨਾਂ ਰੱਖਿਆ।
ਰੱਖੂ।
ਮੈਂ ਕਦੇ ਵੀ ਇੱਕ ਮਿੰਟ ਕਿਸੇ ਜਵਾਕ ਨੂੰ ਭੇਜਦੀ, ਮੈਂ ਮੰਡੀ ਤੇ ਵੀ ਮੇਰਾ ਉਹੀ ਰੂਲ ਹੁੰਦਾ, ਰਾਜੂ ਨੂੰ ਪੁੱਛ ਕੇ ਦੇ ਲਈ, ਆਪਾਂ ਅਗਲੇ ਨੂੰ ਟਿਕਾਣਾ ਦੱਸ ਦੇ ਵੀ ਇੰਨੇ ਦਾ ਦਵਾਂਗੇ ਭਾਈ, ਠੀਕ ਹੈ। ਨਹੀਂ ਹੁਣ ਇਸੇ ਬੱਕਰੀ ਦਾ ਮੈਂ 80 ਮੰਗ ਕੇ ਅੜਿਆ ਰਹਿੰਦਾ, ਤੁਸੀਂ ਆਪੇ 40 42 ਦੀ ਲੈ ਕੇ ਜਾਂਦੇ, ਨਾਲੇ ਹੋਰ ਠੋਕ ਕੇ ਜਾਂਦੇ। ਮੇਰੇ ਆਪਣੀ ਉਹੋ ਜਿਹੀ ਆਦਤ ਨਹੀਂ। ਕਿਉਂ ਆਉਂਦੇ ਆਪਣੇ ਕੋਲੇ ਲੋਕਾਂ ਤੇ ਆਉਂਦੇ, ਆਪਾਂ ਮੰਜੇ ਤੇ ਬੈਠੇ ਟਿਕੇ, ਠੀਕ ਹੈ ਕਿ ਨਹੀਂ? ਜੇ ਆਪਾਂ ਜਾਇਜ਼ ਅਗਲੇ ਨੂੰ ਕਹਿੰਦੇ ਆ, ਅਗਲੇ ਨੂੰ ਰਾਇ ਵੀ ਸਹੀ ਦਵਾਂਗੇ। ਹਾਂ, ਮੇਰੇ ਤੋਂ ਬੱਕਰੀ ਨਹੀਂ ਵੀ ਲੈ ਕੇ ਜਾਣੀ, ਮੇਰਾ ਬੰਦੇ ਨਾਲ ਆ, ਮੈਂ ਤੇਰੇ ਨਾਲ ਚੱਲਦਾ, ਦੱਸ ਕਿਹੜੀ ਬੱਕਰੀ ਆ, ਤੇਰੇ ਨਾਲ ਸਹਿਯੋਗ ਦਊਂ ਬੱਕਰੀ ਲੈਣ 'ਚ।
ਬਾਬਾ ਜੀ 2 ਮਿੰਟ ਦਿਓ ਮੈਨੂੰ, ਬਾਬਾ ਜੀ 2 ਮਿੰਟ ਦਿਓ।
ਹਾਂ
ਗੱਲ ਸੁਣ ਵੀਰ, ਜਿੰਨੇ ਕੁ ਰੇਟ ਮੈਂ ਲਾਤੇ ਇੰਨੇ ਕੁ ਤਾਂ ਉੱਤੀਆਂ ਲਪੁੱਤੀਆਂ ਵਿਕਦੀਆਂ ਨੇ।
ਹਾਂਜੀ।
ਗੱਲ ਸੁਣ ਲੈ ਮੇਰੀ, ਇਹ ਬੱਕਰੀਆਂ ਦੀ ਢੇਰੀ ਨਾ ਮੈਂ ਕਰਾਂ ਹੇਰਾ ਫੇਰੀ ਨਾ ਬਾਬਾ ਕਰੇ।
ਹਾਂ ਜੀ।
ਤੈਨੂੰ ਗੱਲ ਪੁੱਗਦੀ ਹੈ ਬੱਕਰੀਆਂ ਲਈ ਤੇ ਧੱਕੇ ਨਾ ਮਾਰ ਕੇ ਖੀਰ ਨਹੀਂ ਖਵਾਉਣੀ। ਮੈਨੂੰ ਮੁੱਲ ਲਾਉਣ ਦੇ, ਕੱਚੀਆਂ ਸੱਟਾਂ ਮੈਂ ਲਾਈ ਜਾਂਦਾ, ਬਾਬੇ ਨੂੰ ਭਜਾਈ ਜਾਂਦਾ, ਤੈਨੂੰ ਮਰਵਾ ਕੇ ਨਹੀਂ ਤੋਰਦਾ।
ਬਾਬਾ ਦਾ ਅੜ ਗਿਆ ਇੰਨੇ ਦੀ ਤਾਂ ਬਾਬਾ ਉਦੋਂ
ਤੇਰੀ ਗੱਲ ਚੜੇ ਫੁੱਲ।
ਨਹੀਂ ਬਾਬਾ ਜੀ, ਅੜਦੇ ਨਹੀਂ ਹੈ ਆਪਾਂ।
ਬਾਬਾ ਜੀ 2 ਮਿੰਟ, ਗੱਲ ਤੇ ਫੁੱਲ ਚੜਨ ਮਨਜ਼ੂਰ ਕਰੀ, ਨਹੀਂ ਤੇਰੀ ਸਾਈ ਤੈਨੂੰ ਦੇ ਦਾਂਗੇ। ਮੈਂ ਉਰੇ ਖੜਦਾ ਨਹੀਂ, ਤੈਨੂੰ ਹੋਰ ਕਿਤੇ ਦਿਖਾ ਦੂੰਗਾ, ਮੇਰੇ ਕਹੇ ਤੋਂ ਜਮਾ ਨਾ ਨਹੀਂ। ਕਿਉਂ ਜੀ?
ਠੀਕ ਹੈ।
ਲੈ ਬਾਬਾ ਜੀ ਉਰਾ ਕਰ ਆ ਲੈ, ਪੂਰਿਆਂ ਦੀਆਂ ਹੋਊਗੀ 60 ਦੀਆਂ।
ਚੱਲ ਲੈ ਲੈ, ਖੁਸ਼ ਆ।
ਖੁਸ਼ ਹੈ?
ਨਹੀਂ ਨਹੀਂ, ਖੁਸ਼ ਆ, ਕੋਈ ਨਹੀਂ।
ਘਾਟਾ ਤਾਂ ਨਹੀਂ? ਜੇ ਘਾਟਾ ਸਾਈ ਮੋੜਦੀ ਤੈਨੂੰ ਬਾਈ, ਘਾਟਾ ਤਾਂ ਨਹੀਂ?
ਨਹੀਂ ਨਹੀਂ, ਘਾਟਾ ਨਹੀਂ, ਕੋਈ ਨਹੀਂ, ਖੁਸ਼ ਆ।
ਦੇਖ ਓਏ
ਦੇਖ।
ਪੱਕ ਗਈਆਂ
ਬਾਬਾ
ਜੇ ਤੁਹਾਨੂੰ ਹਜੇ ਵੀ ਨਹੀਂ ਮਨਜ਼ੂਰ ਹੈਗੀਆਂ ਵੀਰੇ, ਜੱਟ ਵੀ ਛੱਡ ਜਾਓ, ਕੋਈ ਗੱਲ ਨਹੀਂ
ਫੇਰ ਵੀ ਦੇਖ ਲੈ, ਹਜੇ ਵੀ ਤੈਨੂੰ ਮਨਜ਼ੂਰ ਨਹੀਂ, ਤੇਰੀ ਸਾਈ ਵਾਪਸ ਹੈ।
ਹੈ ਸਹੀ ਆ।
ਹਾਂ,
ਵੀਰੇ, ਯਾਦ ਕਰੋਗੇ,
ਰੁਪਈਏ ਰਾਜੂ ਦੇਊਗਾ ਸਾਰੇ ਦੂਜੇ।
ਬੰਦਿਆਂ ਦੀ ਗਵਾਹੀ ਬੰਦੀ ਦਿੰਦੇ ਨੇ। ਕਿਉਂ ਚੋਰ ਐ ਤੂੰ? ਜੱਟ ਦਾ ਪੁੱਤ ਐ, ਤੇਰੇ ਰੁਪਈਏ ਨੂੰ ਕੀ ਡਰ ਹੈ? ਹਾਂ ਮੇਰੇ ਯਾਰ, ਕੱਢੀ ਗਿਰੀ ਹੋਈ ਗੱਲ
ਨਿਧੜਕ ਹੋ ਕੇ ਰਹਿ ਜਾ ਵੀਰੇ, ਯਾਦ ਕਰੇਗਾ।
ਪਸੰਦ ਨੇ ਤਾਂ ਲਿਜਾਈ ਵੀਰੇ,
ਹਾਂ ਠੀਕ ਹੈ।
ਹਾਂ ਨਹੀਂ, ਛੱਡ ਜਾ, ਕੋਈ ਗੱਲ ਨਹੀਂ।
ਨਹੀਂ ਕੋਈ ਗੱਲ ਨਹੀਂ, ਮਹਿੰਗੀਆਂ ਲੱਗਦੀਆਂ ਨੇ ਐਨੇ ਚ, ਪਰ ਆਉਂਦਾ ਕੁਛ ਨਹੀਂ।
ਨਾ ਨਾ ਐ ਕਰਦਾ ਫਿਰ ਅਸੀਂ ਮੁੜ ਕੇ ਆਉਂਦੀ ਨਹੀਂ
ਹੂੰ।
ਇਹ ਮੇਲੇ 'ਚ ਬੱਕਰੀਆਂ ਵਿਕੀਆਂ ਨੇ ਅੱਜ 60,000 ਦੀ ਜੋੜੀ।
ਹੈ।
ਤੈਨੂੰ ਛੇਤੀ ਕੋਈ 60,000 ਦੀ ਇਹੋ ਜਿਹੀ ਜੋੜੀ ਦਿੰਦਾ ਨਹੀਂ ਉਰੇ। ਜਾ ਕੇ ਦੇਖ ਲੈ, ਮੁੱਲ ਕਰਾ ਲਓ। ਕਿਉਂ ਜੀ?
ਨਵੇੜ ਤਾਂ ਨਵੇੜ ਤਾਂ ਨਵੇੜ ਤਾਂ ਨਵੇੜ ਤਾਂ
ਨਵੇੜ ਤਾਂ ਫਿਰ ਆਇਆ।
ਨਿਮੇੜਤਾ ਜੀ।
ਆਹ ਖੜੀ ਆ ਬੱਕਰੀ ਬਾਈ, ਉਹਦੇ 85,000 ਮੰਗਦੇ ਆ, ਉਹਨੇ ਉਹਦੇ ਬਰਾਬਰ ਖੜਾ ਲਈ। ਉਹ ਤੋਂ ਜੇ ਲੂਣ ਘੱਟ ਹੋ ਗਿਆ ਤਾਂ ਕਹਿੰਦੀ, ਨਾਲੇ ਉਹ
ਹੁਣ ਤੁਸੀਂ ਖੁਸ਼ ਹੋ ਜੀ?
ਠੀਕ ਆ ਬਸ
ਡੱਬੇ ਰੰਗ ਦੀ ਆ,
ਠੀਕ ਹੈ।
ਨਾ ਖੁਸ਼ ਹੋ?
ਕਾਲੇ ਰੰਗ ਦੀ ਆ।
ਠੀਕ ਖੁਸ਼ ਹੋਏ।
ਖੁਸ਼ੀ ਆ ਅਸੀਂ ਤਾਂ।
ਉਰਾਂ ਨੂੰ ਆ ਜਾ ਮਰ ਜਾ ਨੇੜੇ,
ਹਾਂ ਹਾਂ ਲਵੇ ਆ ਜਾ
ਜੱਫੀ ਦਾ ਪਾ ਲਾ ਉਹਨੂੰ ਹੁਣ।
ਪਕਾ ਦੇ ਤੈਨੂੰ ਸੌਦਾ।
ਇਹਦੇ ਕੋਲ ਇਹਦੇ ਆਹ ਬੰਦੇ ਨੂੰ ਫੜਾ
ਹਾਂ ਉਰਾਂ ਆ, ਕੱਚੀਆਂ ਗੋਲੀਆਂ ਨਹੀਂ ਮੈਂ ਖੇਡਿਆ ਹੋਇਆ। ਕਿਉਂ ਵੀਰੇ, ਪਸੰਦ ਨੇ?
ਹਾਂਜੀ ਹਾਂਜੀ।
ਵਧੀਆ, ਮਹਿੰਗੀਆਂ ਤਾਂ ਨਹੀਂ?
ਬਸ ਜਿਹੜਾ ਕੁਝ ਹੋ ਗਿਆ ਠੀਕ ਆ।
ਕਿਤੇ ਕੱਲ ਨੂੰ ਤਵਾ ਲਾ ਦੇ ਰਾਜੂ ਤੇ।
ਨਹੀਂ ਉਹ ਨਹੀਂ ਵੀਰੇ, ਵਧੀਆ, ਧੰਨਵਾਦ ਤੇਰਾ।
ਬਾਬਾ ਜੀ ਤੇਰੀਆਂ ਸਸਤੀਆਂ ਤਾਂ ਨਹੀਂ ਵਿਕੀਆਂ?
ਦੇਖੋ ਆਪਾਂ ਕਹਿੰਦੇ ਪਹਿਲੀ ਵਾਰ ਲਈਆਂ ਨੇ ਇਹਨਾਂ ਨੇ, ਸਸਤੇ ਮਹਿੰਗੇ ਦਾ ਨਹੀਂ, ਇਹ ਯਾਦ ਕਰਨਗੇ।
ਲੈ ਭਾਈ ਪਾਓ ਝੋਲੀ ਚ ਤੁਹਾਡੇ ਕੰਨ
ਗਾਹ ਨੂੰ ਆਪ
ਆ
ਆ ਲਓ, ਇਹ ਤੁਹਾਡੀ ਝੋਲੀ ਚ ਕੰਨ ਵੀ ਮੈਂ ਪਾਤੇ।
ਆਓਗੇ ਭੱਜ ਕੇ ਵੀ ਹਾਂ ਜਾਣਾ ਭਾਈ ਅਸੀਂ।
ਇਹ ਆ ਲਓ ਜੀ, ਖੁਸ਼ ਹੋ, ਵਾਧਾ ਕਰੇ ਰੱਬ।
ਅੱਛਾ
ਆ ਤਾਂ ਹੁਣ ਇਹਨਾਂ ਦੇ ਹੱਥ ਵੀ ਨਹੀਂ ਲਾਉਂਦੇ।
ਬਸ ਠੀਕ ਆ।
ਲਿਆਓ ਜੀ ਰੁਪਈਏ।
ਦਿੰਨੇ ਆ ਨੂੰ ਦਿੰਨੇ ਆ।
ਸੌਦਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸੌਦਾ ਹੋ ਗਿਆ 60,000 ਚ ਕਾਲੇ ਕੇ ਮੇਲੇ ਦੇ ਉੱਤੇ।
ਕੋਈ ਨਹੀਂ, ਖੜੀਆਂ ਨੇ।
ਉਹਨੂੰ ਇਹ ਰੰਗਾਂ 'ਚ ਹੋ ਜਾਂਦੇ ਆ। ਮੈਂ ਤਾਂ ਆਪ ਕਸੂਤਾ ਵਾ ਜਾਂਦਾ ਸ਼ਾਮ ਦੇ ਟਾਈਮ ਹੈ।
ਕੋਈ ਹੋਰ ਬੰਦਾ ਹੈਗਾ?
ਇੱਥੋਂ ਤੈਨੂੰ ਛੋਟੇ ਮਿਲ ਜਾਣੇ ਆ ਮੋਟਰਸਾਈਕਲ ਵਾਲੇ, ਗੱਡੀਆਂ ਵਾਲਿਆਂ ਦੇ ਬਥੇਰੇ। ਨਾਲੇ ਟਾਈਮ ਨਾਲ ਆਪਦੀਆਂ ਪਹੁੰਚਦਾ ਕਰ, ਉੱਥੇ ਕਰਨਾ ਪਾਣੀ ਪਰੇ ਚੱਕ ਕੇ।
ਨਾ ਮੈਂ ਤਾਂ ਲਿਆਇਆ ਨਹੀਂ।